ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਇਹੋ ਨਿਸ਼ਾਨੀ ਫਕੀਰ ਦੀ ਨੀ। ਭੈਣ ਮੰਗੇ ਤਾਂ ਮੰਗੇ ਸੁੱਖ ਵੀਰ ਦੀ ਨੀ। ਲੱਗੀਆਂ ਜ਼ੋਰੋਂ ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਵੇ ਵੀਰਾਂ ਬਾਝ ਨਾ ਭੈਣਾਂ ਸੌਂਦੀਆਂ, ਕਾਵਾਂ ਬਾਝ ਬਨੇਰੇ
ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਆਣੀਆਂ। ਪੇਕੇ ਸੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ।
ਕੋਈ ਕਹਿੰਦਾ ਮਹਿੰਗੀ ਬਾਤ ਵਿੱਚ
ਰਹਿੰਦੀ ਬਈ ਕੋਟ ਕੋਟ ਕੇ ਹੱਥਾਂ ਤੇ ਲਾਈ ਰਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ।
ਜੁੱਤੀਆਂ ਬਣ ਬਣ
ਹੁੰਦੀ ਜਾਨੀ ਆ ਮੈਂ ਬੱਗੀ ਹੁੰਦੀ ਜਾਨੀ ਆ, ਫੂਸ ਹੁੰਦੀ ਜਾਨੀ ਆ ਮੈਂ ਬੱਗੀ ਹੁੰਦੀ ਜਾਨੀ ਆ, ਤੇਰੇ ਹੋ ਕੇ ਨਾਲ ਵੇ ਮੈਂ ਅੱਧੀ ਹੁੰਦੀ ਜਾਨੀ ਆ, ਤੇਰੇ ਹੋ ਕੇ ਨਾਲ ਵੇ ਮੈਂ ਅੱਧੀ ਹੁੰਦੀ ਜਾਨੀ ਆ। ਚਾਹਾਣੀਆਂ ਖੇਤਾਂ ਦੇ ਬੰਨੇ ਬੰਨੇ ਵੇ ਮੈਂ ਨੱਚਾਂ ਹਾਣੀਆਂ, ਖੇਤਾਂ ਦੇ ਬੰਨੇ ਬੰਨੇ। ਤੂੰ ਵੀ ਲੜੇ ਤੇਰੀ ਮਾਂ ਵੀ ਲੜੇ, ਨਾਲੇ ਵੱਡੇ ਭੈਣ ਦੀ, ਤੁਹਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਸੈਂਗੜੀ, ਤੁਹਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਸੈਂਗੜੀ। ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਬਿਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬਿਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬਿਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬਿਜਲੀ। ਮੇਰੇ ਦਿਲ ਦੀ ਰੀਝ ਪੁਗਾ ਦੋ ਨੀ ਮੇਰੇ ਸਹੁਰੇ ਨੂੰ, ਮੇਰੇ ਸਹੁਰੇ ਨੂੰ ਸਾਕ ਕਰਾ ਦੋ ਨੀ ਮੇਰੇ ਸਹੁਰੇ ਨੂੰ, ਮੇਰੇ ਸਹੁਰੇ ਨੂੰ ਸਾਕ ਕਰਾ ਦੋ ਨੀ ਮੇਰੇ ਸਹੁਰੇ ਨੂੰ। ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਦੇਖਦਾ, ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਦੇਖਦਾ, ਤਕੀਏ ਪੈਂਦੀ ਬਾਜੀ। ਜਾਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ।
ਜੋਗੀਆਂ ਦੇ ਕੰਨਾਂ ਵਿੱਚ
ਕੱਚ ਦੀਆਂ ਮੁੰਦਰਾਂ, ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਇਹੋ ਨਿਸ਼ਾਨੀ
ਜੋਗੀਆਂ ਦੇ ਫਕੀਰ ਦੀ ਨੀ।
ਭੈਣ ਮੰਗੇ ਤਾਂ ਮੰਗੇ ਸੁੱਖ ਵੀਰ ਦੀ ਨੀ, ਭੈਣ ਮੰਗੇ ਤਾਂ ਮੰਗੇ ਸੁੱਖ ਵੀਰ ਦੀ ਨੀ, ਭੈਣ ਮੰਗੇ ਤਾਂ ਮੰਗੇ ਸੁੱਖ ਵੀਰ ਦੀ ਨੀ। ਖੰਡ ਬਿਨਾਂ ਤਾਂ ਖੀਰ ਨੀ ਬਣਦੀ, ਜਿੰਨਾ ਵੀ ਗੁੜ ਪਾਈਏ।
ਬਈ ਚਾਚੇ ਤਾਇਆਂ ਦੇ ਪੁੱਤ ਭਾਈ ਨੀ ਬਣਦੇ। ਬੱਲੇ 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 ਬੱਲੇ।
ਚਾਚੇ ਤਾਇਆਂ ਦੇ ਪੁੱਤ ਭਾਈ ਨੀ ਬਣਦੇ, ਜਿੰਨੇ ਮਰਜ਼ੀ ਭਾਈ ਬਣਾਈਏ। ਨਾਲੇ ਤਾਂ ਖਾਂਦੇ ਸਾਡੇ ਘਰ ਨੂੰ, ਨਾਲੇ ਲਾਉਂਦੇ ਲੀਕਾਂ ਵੇ ਘਰ ਸਹੁਰਿਆਂ ਦੇ, ਤੈਨੂੰ ਵੀ ਨਾ ਡੀਕਾਂ ਵੇ ਘਰ ਸਹੁਰਿਆਂ ਦੇ, ਤੈਨੂੰ ਵੀ ਨਾ ਡੀਕਾਂ ਵੇ ਘਰ ਸਹੁਰਿਆਂ ਦੇ, ਤੈਨੂੰ ਵੀਰ ਨਾ ਉਡੀਕਾਂ ਵੇ ਘਰ ਸਹੁਰਿਆਂ ਦੇ, ਤੈਨੂੰ ਵੀਰ ਨਾ ਉਡੀਕਾਂ ਵੇ ਘਰ ਸਹੁਰਿਆਂ ਦੇ। ਕਰਾਂ ਜਦ ਚਰਖੇ ਵੱਲ ਵੇਖਾਂ ਵੀਰ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਵੇਖਾਂ ਵੀਰ ਤੈਨੂੰ ਯਾਦ ਕਰਾਂ। ਸੋਹਣੀਏ ਸੁਨੱਖੀਏ ਨੂੰ ਸੱਸ ਨੱਚੀਏ, ਸੋਹਣੀਏ ਸੁਨੱਖੀਏ ਨੂੰ ਸੱਸ ਨੱਚੀਏ, ਸੋਹਣੀਏ ਸੁਨੱਖੀਏ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਆਉਣੀ ਜਾਣੀ ਤਾਂ ਛੱਡਦੀ ਵੀਰ ਨਾ
ਕੀ ਆਈਆਂ ਮਨ ਤੇਰੇ ਵੇ ਵੀਰਾਂ ਬਾਝ ਨਾ ਪੈਣਾ ਸੌਂਦੀਆਂ, ਕਾਵਾਂ ਬਾਝ ਬਨੇਰੇ
ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ। ਨੂੰ ਚੰਦ ਚੜ ਗਿਆ ਤੀਆਂ ਦੇ ਦਿਨ ਨੇੜੇ, ਕਹਿੰਦੀ ਮਾਏ ਛੋਟੇ ਵੀਰ ਨੂੰ ਚੰਦ ਚੜ ਗਿਆ ਨੇੜੇ, ਕਹਿੰਦੀ ਮਾਏ ਛੋਟੇ ਵੀਰ ਨੂੰ ਚੰਦ ਚੜ ਖਾਣ ਨੂੰ ਬੜਾ ਇੱਜ਼ਤ ਕਰਦਾ, ਇੱਕ ਵੀਰ ਨਹੀਂ ਮੇਰੇ ਪਾਸੋਂ, ਖਾਣ ਨੂੰ ਬੜਾ ਇੱਜ਼ਤ ਕਰਦਾ। ਮੇਰਾ ਅੰਮਾ ਜਾਇਆ ਵੀਰ ਨੀ ਬੜਾ ਸ਼ੌਂਕੀ, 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 ਮੇਰਾ ਅੰਮਾ।
ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਧੰਨ ਸਾਡੇ ਮਾਪੇ
ਦੀਆਂ ਪੁੱਤਾਂ ਵਾਂਗੂ ਕਾਲੀਆਂ, ਧੰਨ ਸਾਡੇ ਮਾਪੇ ਦੀਆਂ ਪੁੱਤਾਂ ਵਾਂਗੂ ਕਾਲੀਆਂ, ਧੰਨ ਸਾਡੇ ਮਾਪੇ ਦੀਆਂ ਪੁੱਤਾਂ ਵਾਂਗੂ। ਮੈਨੂੰ ਨਹੀਂ ਆਉਂਦਾ, ਤੂੰ ਆ ਜਾ। ਸਾਨੂੰ ਨਾ ਤੱਕਿਆ ਕਰੋ, ਸਾਨੂੰ ਜਠਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ। ਨੂੰ ਸੱਸ ਨੱਚੀਏ, ਆਨੀ ਸੁਨੱਖੀਏ ਨੂੰ ਸੱਸ ਨੱਚੀਏ, ਆਨੀ ਸੁਨੱਖੀਏ ਨੂੰ ਸੱਸ ਨੱਚੀਏ। ਤੇਰੇ ਸਿਰ ਤੇ ਕਰਾਂ ਸਰਦਾਰੀ ਵੇ ਮਰਪੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ ਵੇ ਮਰਪੇ ਵਾਲਿਆ।
ਹਰ ਕੋਈ ਕਹਿੰਦਾ ਮਹਿੰਗੀ ਬਾਤ ਵਿੱਚ
ਰਹਿੰਦੀ ਬਈ ਘੁੱਟ ਘੁੱਟ ਕੇ ਸੱਦ ਲਾਈ। ਦੁਨੀਆ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ। ਵਕਤ ਪਏ ਤੋਂ ਸਹਿੰਦੀ ਬੋਲ ਸ਼ਰੀਕਾਂ ਦੇ, ਵਕਤ ਪਏ ਤੋਂ ਸਹਿੰਦੀ ਬੋਲ ਸ਼ਰੀਕਾਂ ਦੇ, ਵਕਤ ਪਏ ਤੋਂ ਸਹਿੰਦੀ ਬੋਲ ਸ਼ਰੀਕਾਂ ਦੇ।
ਸਹਿਣੇ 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 ਵਿੱਦਿਆ ਪੜਾ
ਦੇ ਬਾਬਲਾ ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ, ਵਿੱਦਿਆ ਪੜਾ ਦੇ ਬਾਬਲਾ ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ।
ਸਹਿਣੇ
ਮਹਿਲ ਪੈਲੀਆਂ
ਸਾਨੂੰ ਕਿਉਂ ਭੇਜਿਆ ਪਰਦੇਸ ਬਾਬਲਾ, ਦੱਸ ਕਿੱਥੋਂ
ਲਖਾਏ ਸਾਡੇ ਲੇਖ ਬਾਬਲਾ, ਦੱਸ ਕਿੱਥੋਂ ਲਖਾਏ ਸਾਡੇ ਲੇਖ ਬਾਬਲਾ, ਦੱਸ ਕਿੱਥੋਂ ਲਖਾਏ ਸਾਡੇ ਲੇਖ ਬਾਬਲਾ। ਫੂਸ
ਖੱਟਣ ਗਿਆ ਸੀ ਖੱਟ ਕੇ ਲਿਆਂਦੇ ਸੈਣਾ ਸੈਣੇ ਨੀ ਪਤਾ ਲੱਗ ਜੇ ਗਿੱਧੇ ਚ ਪੈਣਾ
ਪੈਣਾ ਨੀ ਪਤਾ ਲੱਗ ਜੇ ਗਿੱਧੇ ਚ ਪੈਣਾ ਪੈਣਾ ਨੀ ਪਤਾ ਲੱਗ ਜੇ ਗਿੱਧੇ ਚ ਪੈਣਾ ਪੈਣਾ ਨੀ ਪਤਾ ਲੱਗ ਜੇ ਗਿੱਧੇ ਚ ਪੈਣਾ ਪੈਣਾ ਨੀ ਪਤਾ ਲੱਗ ਜੇ। ਫੂਸ ਹੁੰਦੀ ਜਾਨੀ ਆ ਮੈਂ ਬੱਗੀ ਹੁੰਦੀ ਜਾਨੀ ਆ, ਫੂਸ ਹੁੰਦੀ ਜਾਨੀ ਆ ਮੈਂ ਬੱਗੀ ਹੁੰਦੀ ਜਾਨੀ ਆ, ਤੇਰੇ ਹੋ ਕੇ ਨਾਲ ਵੇ ਮੈਂ ਅੱਧੀ ਹੁੰਦੀ ਜਾਨੀ ਆ, ਤੇਰੇ ਹੋ ਕੇ ਨਾਲ ਵੇ ਮੈਂ ਅੱਧੀ ਹੁੰਦੀ ਜਾਨੀ ਆ, ਤੇਰੇ ਹੋ ਕੇ ਨਾਲ ਵੇ ਮੈਂ ਅੱਧੀ ਹੁੰਦੀ ਜਾਨੀ ਆ। ਮੇਰੀ ਮੁੰਦਰੀ ਤੇਰੀ ਵਿਛੋੜੇ ਪਾਵੇ, ਸੋਹਣ ਵੀਰ ਇਕੱਠੀਆਂ ਕਰੇ, ਕਾਦੋਂ ਚੰਦਰੀ ਵਿਛੋੜੇ ਪਾਵੇ, ਸੋਹਣ ਵੀਰ ਇਕੱਠੀਆਂ।
ਕੁੜੀਆਂ ਦੇ ਦੋ ਦੋ ਵੀਰੇ, ਮੇਰਾ ਵੀਰਾ
ਇੱਕ ਕੁੜੀਓ ਹੋ ਗਈ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਹੋ ਗਈ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਹੋ ਗਈ ਦਸਵੇਂ ਗੁਰਾਂ ਦਾ ਸਿੱਖ
ਕੁੜੀਓ। ਭਤੀਜਾ ਤਾਂ ਇੱਕ ਇੱਕ ਕੁੜੀਓ, ਮੇਰੇ ਭਤੀਜੇ ਚਾਰ ਨੀ ਜਦ
ਭੂਆ ਕਹਿੰਦੇ ਕਲੇਜਾ ਦਿੰਦੇ ਠਾਰ ਨੀ, ਜਦ ਭੂਆ ਕਹਿੰਦੇ ਕਲੇਜਾ ਦਿੰਦੇ ਠਾਰ ਨੀ, ਜਦ ਭੂਆ ਕਹਿੰਦੇ ਕਲੇਜਾ ਦਿੰਦੇ ਠਾਰ।
ਪੁੱਤ ਵੀਰ ਦਾ ਭਤੀਜਾ
ਜਾ ਮੇਰਾ ਭੂਆ ਕਹਿ ਕੇ ਮੱਥਾ ਟੇਕਦਾ, ਪੁੱਤ ਵੀਰ ਦਾ ਭਤੀਜਾ ਮੇਰਾ ਭੂਆ ਕਹਿ ਕੇ ਮੱਥਾ ਟੇਕਦਾ। ਭਤੀਜੇ ਪਿਆਰੇ ਭੂਆ ਕਹਿ ਕੇ ਮੱਥਾ ਟੇਕਦੇ, ਭਾਈਆਂ ਨਾਲੋਂ ਨੀ ਭਤੀਜੇ ਪਿਆਰੇ ਭੂਆ ਕਹਿ ਕੇ ਮੱਥਾ ਟੇਕਦੇ।
ਤੇਰੇ ਬੋਤੇ ਨੂੰ ਗੁਬਾਰੇ
ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਸੰਨਾ, ਤੇਰੇ ਬੋਤੇ ਨੂੰ ਗੁਬਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਸੰਨਾ, ਤੇਰੇ ਬੋਤੇ ਨੂੰ ਗੁਬਾਰੇ ਦੀਆਂ ਫਲੀਆਂ, ਤੈਨੂੰ ਵੀਰਾ
ਹੱਥ ਵਿੱਚੋਂ ਵੀਰ ਸਿਆਣਿਆ ਕੰਨੀ ਸਰਬ ਦੀ
ਅੱਖੀਆਂ ਫੌਜਾਂ ਵਿੱਚੋਂ ਵੀਰ ਸੋਹਣਿਆ, ਕੰਨੀ ਨਿਕਲੀਆਂ ਸਰਬ ਦੀ ਅੱਖੀਆਂ, ਫੌਜਾਂ ਵਿੱਚੋਂ ਵੀਰ ਸੋਹਣਿਆ। ਪੇਕੇ ਦੋਵੇਂ ਭੈਣਾਂ ਸੋਹਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ ਸੋਹਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ। ਤੂੰ ਵੀ ਲੜੇ ਤੇਰੀ ਮਾਂ ਵੀ ਲੜੇ, ਤੂੰ ਵੀ ਲੜੇ ਤੇਰੀ ਮਾਂ ਵੀ ਲੜੇ, ਨਾਲੇ ਵੱਡੇ ਭੈਣ ਦੀ। ਤੁਹਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਸੈਂਕੜੀ, ਤੁਹਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਸੈਂਕੜੀ, ਤੁਹਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਸੈਂਕੜੀ। ਮੇਰੀ ਤਾਂ ਮਰ ਗਈ ਸੱਸ ਕੁੜੇ, ਮੈਂ ਕੁੰਡ ਵਿੱਚ ਰਹੀ ਸਾਂ ਹੱਸ ਕੁੜੇ, ਮੈਂ ਲੰਮੇ ਪਾਏ ਮੇਰੇ ਦਿਲ ਦੀ, ਮੇਰੇ ਦਿਲ ਦੀ ਰੀਝ ਪਗਾ ਦੋ ਨੀ ਮੇਰੇ ਸਹੁਰੇ ਨੂੰ, ਮੇਰੇ ਸਹੁਰੇ ਨੂੰ ਸਾਕ ਕਰਾ ਦੋ ਨੀ ਮੇਰੇ ਸਹੁਰੇ ਨੂੰ, ਮੇਰੇ ਸਹੁਰੇ ਨੂੰ ਸਾਕ ਕਰਾ ਦੋ ਨੀ ਮੇਰੇ ਸਹੁਰੇ ਨੂੰ, ਮੇਰੇ ਸਹੁਰੇ ਨੂੰ ਸਾਕ ਕਰਾ ਦੋ ਨੀ ਮੇਰੇ ਸਹੁਰੇ ਨੂੰ। ਆਏ ਨੀ ਕਰੇਲੇ ਤੋਰੀਆਂ, ਨੀ ਕਰੇਲੇ ਵਿਕਣੇ ਆਏ ਨੀ ਕਰੇਲੇ ਤੋਰੀਆਂ, ਮੈਂ ਵੀ ਪੱਕ ਕਦਾਣੇ ਪਾਏ ਨੀ ਕਰੇਲੇ ਤੋਰੀਆਂ, ਪੱਕ ਕਦਾਣੇ ਪਾਏ
ਨੀ ਕਰੇਲੇ ਤੋਰੀਆਂ।
ਮੈਂ ਵੀ ਬੜੇ ਸਵਾਦ ਬਣਾਏ ਨੀ ਕਰੇਲੇ ਤੋਰੀਆਂ,
ਮੈਂ ਵੀ ਬੜੇ ਸਵਾਦ ਬਣਾਏ ਨੀ ਕਰੇਲੇ ਤੋਰੀਆਂ।
ਚੰਦਰੀ ਸੱਸ ਨੂੰ ਥੋੜੇ ਆਏ ਨੀ ਕਰੇਲੇ ਤੋਰੀਆਂ,
ਚੰਦਰੀ ਸੱਸ ਨੂੰ ਥੋੜੇ ਆਏ ਨੀ ਕਰੇਲੇ ਤੋਰੀਆਂ।
ਉਹ ਤਾਂ ਜਾ ਵੜੀ ਸਰਕਾਰੇ ਨੀ ਕਰੇਲੇ ਤੋਰੀਆਂ,
ਉਹ ਤਾਂ ਜਾ ਵੜੀ ਸਰਕਾਰੇ ਨੀ ਕਰੇਲੇ ਤੋਰੀਆਂ।
ਮਗਰੋਂ ਸਹੁਰਾ ਹਾਕਾਂ ਮਾਰੇ ਨੀ ਕਰੇਲੇ ਤੋਰੀਆਂ, ਮਗਰੋਂ ਸਹੁਰਾ ਹਾਕਾਂ ਮਾਰੇ ਨੀ ਕਰੇਲੇ ਤੋਰੀਆਂ, ਮਗਰੋਂ ਸਹੁਰਾ ਹਾਕਾਂ ਮਾਰੇ ਨੀ ਕਰੇਲੇ ਤੋਰੀਆਂ, ਮਗਰੋਂ ਸਹੁਰਾ ਹਾਕਾਂ ਮਾਰੇ ਨੀ ਕਰੇਲੇ ਤੋਰੀਆਂ। ਸਹੁਰੇ ਰਹਿੰਦੀਆਂ ਜੋਰੀ ਨਾਲ ਭੈਣਾਂ ਜਿਨ੍ਹਾਂ ਦੇ ਪਿੱਛੇ ਵੀਰ ਤੱਕੜੇ, ਸਹੁਰੇ ਰਹਿੰਦੀਆਂ ਜੋਰੀ ਨਾਲ ਭੈਣਾਂ ਜਿਨ੍ਹਾਂ ਦੇ ਪਿੱਛੇ ਵੀਰ ਤਕੜੇ, ਸਹੁਰੇ ਰਹਿੰਦੀਆਂ ਟੋਰ ਨਾਲ ਭੈਣਾਂ ਵੀਰ ਤਕੜੇ। ਹੋਰ ਤੇ ਸੱਸ ਲੜਦੀ ਪੁੱਤਾਂ ਦੇ ਜ਼ੋਰ ਤੇ ਵੇ ਸੱਸ ਲੜਦੀ ਪੁੱਤਾਂ ਦੇ ਜ਼ੋਰ ਤੇ ਵੇ ਸੱਸ ਲੜਦੀ ਪੁੱਤਾਂ ਦੇ ਜ਼ੋਰ ਤੇ, ਮੈਂ ਵੀ ਬੋਲਾਂ ਵੀਰਾਂ ਦੇ ਜ਼ੋਰ ਤੇ ਵੇ ਮੈਂ ਵੀ ਬੋਲਾਂ ਵੀਰਾਂ ਦੇ ਜ਼ੋਰ ਤੇ ਵੇ ਮੈਂ ਵੀ ਬੋਲਾਂ ਵੀਰਾਂ ਦੇ ਜ਼ੋਰ ਤੇ ਵੇ।
ਅਰੇ ਆਪਾਂ ਪਾਈਏ।
ਨਾ ਜਾਵੇ ਵੇ ਕੀ ਹੋ ਗਿਆ ਪਰਾਂ ਨੂੰ, ਉੱਡਿਆ ਨਾ ਜਾਵੇ ਵੇ ਕੀ ਹੋ ਗਿਆ ਪਰਾਂ ਨੂੰ, ਉੱਡਿਆ ਨਾ ਜਾਵੇ ਵੇ ਕੀ ਹੋ ਗਿਆ ਪਰਾਂ ਨੂੰ, ਉੱਡਿਆ ਨਾ ਜਾਵੇ ਵੇ ਕੀ ਹੋ ਗਿਆ ਪਰਾਂ ਨੂੰ।
ਇੱਧਰ ਕਣਕਾਂ, ਇੱਧਰ ਕਣਕਾਂ, ਇੱਧਰ ਕਣਕਾਂ, ਇੱਧਰ ਕਣਕਾਂ ਵਿੱਚ ਕਣਕਾਂ ਦੇ ਗੰਨੇ, ਇੱਧਰ ਕਣਕਾਂ, ਇੱਧਰ ਕਣਕਾਂ ਵਿੱਚ ਕਣਕਾਂ ਦੇ ਗੰਨੇ। ਵੇ ਮੈਂ
ਨੱਚਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ ਵੇ ਮੈਂ ਨੱਚਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ ਵੇ ਮੈਂ ਨੱਚਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ। ਵੀਰ ਮੇਰੇ ਨੇ ਕੁੜਤੀ ਭੇਜੀ, ਵੀਰ ਮੇਰੇ ਨੇ ਕੁੜਤੀ ਭੇਜੀ, ਭਾਬੋ ਨੇ ਫੁਲਕਾਰੀ ਨੀ ਜਗਦੀ ਭਾਬੋ ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਭਾਬੋ ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਭਾਬੋ ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਭਾਬੋ ਲੱਗੇ ਵੀਰ ਤੋਂ ਪਿਆਰੀ। ਜਿਸ ਘਰ ਜੰਮੀਆਂ ਧੀਆਂ ਵੇ ਬਾਬਲਾ, ਉਸ ਘਰ ਲੱਗਦੀਆਂ ਤੀਆਂ ਵੇ ਬਾਬਲਾ, ਉਸ ਘਰ ਲੱਗਦੀਆਂ ਤੀਆਂ ਵੇ ਬਾਬਲਾ, ਉਸ ਘਰ ਲੱਗਦੀਆਂ ਤੀਆਂ ਵੇ ਬਾਬਲਾ।
ਆਇਆ ਰੱਖੜੀ ਦਾ ਵੇਲਾ ਮੈਨੂੰ ਚਾਅ ਜੀ ਮੇਲਾ, ਆਇਆ ਰੱਖੜੀ ਦਾ ਵੇਲਾ
ਮੇਲਾ ਮੈਨੂੰ ਚਾਅ ਜਿਵੇਂ ਮੇਲਾ,
ਮੇਲਾ, ਜਿਵੇਂ ਚੂਰੀ ਦੇ ਛੰਨੇ ਨਾਲ ਖੀਰ ਦੀ।
ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ।
ਕਾਂਸੇ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕਾਂਸੇ
ਵਿੱਚ ਸੋਨੇ ਦੀਆਂ ਵਾਲੀਆਂ, ਮਾਪੇ ਜੀਣੇ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਜੀਣੇ ਪੁੱਤਾਂ ਵਾਂਗੂ ਪਾਲੀਆਂ।
ਜਿਉਂਦੇ ਰਹਿਣ
ਔਖੀ ਮਿਲੇ ਸਹੇਲੀ ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ।
ਨੂਰ
ਭੈਣਾਂ ਨੂੰ ਭਾਈ ਨਿੱਤ ਮਿਲਦੇ, ਕਦੇ ਵਿਛੜੀ ਨਾ ਮਿਲਦੀ ਸਹੇਲੀ। ਭੈਣਾਂ ਭਾਈ ਨਿੱਤ ਮਿਲਦੇ, ਕਦੇ ਵਿਛੜੀ ਨਾ ਮਿਲਦੀ ਸਹੇਲੀ। ਭਾਈ ਨਿੱਤ ਮਿਲਦੇ।
ਭਾਦੋਂ ਕੜਕ ਚੜੀ ਕੁੜੀਆਂ ਤੇ ਭੈਣ
ਵਿਛੋੜੇ, ਭਾਦੋਂ ਕੜਕ ਚੜੀ ਕੁੜੀਆਂ ਤੇ ਭੈਣ ਵਿਛੋੜੇ, ਭਾਦੋਂ ਕੜਕ ਚੜੀ ਕੁੜੀਆਂ ਤੇ ਭੈਣ ਵਿਛੋੜੇ, ਭਾਦੋਂ
ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੇ ਛੁੱਟੀਆਂ, ਚੜ੍ਹ ਗਿਆ ਸਾਉਣ
ਸਹੁਰੇ ਦੇਣਗੇ ਵੇ ਛੁੱਟੀਆਂ, ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੇ ਛੁੱਟੀਆਂ, ਚੜ੍ਹ ਗਿਆ
ਭਾਦੋਂ ਸਹੁਰੇ ਪਾਉਣਗੇ ਵੇ ਚਿੱਠੀਆਂ,
ਚੜ੍ਹ ਗਈ ਭਾਦੋਂ ਸਹੁਰੇ ਪਾਉਣਗੇ ਵੇ ਚਿੱਠੀਆਂ, ਚੜ੍ਹ ਗਈ ਭਾਦੋਂ ਸਹੁਰੇ ਪਾਉਣਗੇ ਵੇ। ਕਾਲੇ ਜੁਗ ਆਇਆ ਕੁੜੀ ਗਿੱਧਿਆਂ 'ਚ ਨੱਚਦੀ, ਕਾਲੇ ਜੱਗ ਆਇਆ ਕੁੜੀ ਗਿੱਧਿਆਂ 'ਚ ਨੱਚਦੀ, ਕਾਲੇ ਜੁਗ ਆਇਆ ਕੁੜੀ ਗਿੱਧਿਆਂ 'ਚ ਨੱਚਦੀ, ਕਾਲੇ ਜੁਗ ਆਇਆ ਕੁੜੀ ਗਿੱਧਿਆਂ 'ਚ ਨੱਚਦੀ। ਜਦੋਂ ਜਵਾਨੀ ਚੜ੍ਹਦੀ ਸੀ, ਜਿਵੇਂ ਉੱਡਣ ਨਾਗ ਵਾਂਗੂ ਲੜਦੀ ਸੀ, ਜਿਵੇਂ ਉੱਡਣ ਨਾਗ ਵਾਂਗੂ ਲੜਦੀ ਸੀ, ਜਿਵੇਂ ਉੱਡਣ ਨਾਗ ਵਾਂਗੂ ਲੜਦੀ ਸੀ। ਜਦੋਂ ਜਵਾਨੀ ਚੱਲੀ ਸੀ ਨੀ ਕੁੜੀਓ, ਤੁਹਾਡਾ ਬਾਪੂ ਸਾਈਕਲ ਮੈਂ ਵੀ ਠੱਲੀ ਸੀ ਨੀ ਕੁੜੀਓ, ਤੁਹਾਡਾ ਬਾਪੂ ਸਾਈਕਲ ਮੈਂ ਵੀ ਠੱਲੀ ਸੀ ਨੀ ਕੁੜੀਓ, ਤੁਹਾਡਾ ਬਾਪੂ। ਜਦੋਂ ਜਵਾਨੀ ਜੋਰ ਸੀ ਵੇ ਜ਼ਾਲਮਾ, ਬਿਜਲੀ ਵਰਗਾ ਬੋਲ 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 ਸੀ ਵੇ ਜ਼ਾਲਮਾ।
ਅੱਡੀ ਤੇ ਉੱਡਣ ਮੋਰ ਸੀ ਵੇ ਜ਼ਾਲਮਾ,
ਜੇ ਅੱਡੀ ਤੇ ਉੱਡਣ ਮੋਰ ਸੀ ਵੇ ਜ਼ਾਲਮਾ, ਜੇ ਅੱਡੀ ਤੇ ਉੱਡਣ ਮੋਰ ਸੀ ਵੇ ਜ਼ਾਲਮਾ।
ਨੀ ਬੱਦਲੀਏ
ਦੇਖ ਜਾ ਕੇ ਬਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ।
ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ
ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ
ਵਗਦੀ ਨਦੀ ਦੇ ਵਿੱਚ ਦੋ ਜਾਣੇ ਨਹਾਉਂਦੇ, ਚੱਕ ਦੇ ਪੱਲਾ ਨੀ ਤੇਰੇ
ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਡੰਡਾ ਖੜਕਾਉਂਦੇ, ਕਿੱਕਣ ਚੱਕਾ ਨੀ ਕਰ ਡੰਡਾ ਖੜਕਾਉਂਦੇ, ਕਿੱਕਣ ਚੱਕਾ ਨੀ ਕਰ ਡੰਡਾ ਖੜਕਾਉਂਦੇ। ਸਾਰੇ ਮੁੰਡਾ ਸਾਰ ਪਾਸਾ ਖੇਡਦਾ, ਬਾਜੀ ਗਿਆ ਹਾਰ ਨੀ ਉਹ ਨਾਗ ਵਾਂਗੂ ਮੇਲਦਾ। ਤੱਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਦੇਖਦਾ? ਤੱਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਦੇਖਦਾ? ਤੱਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਦੇਖਦਾ? ਤੱਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਦੇਖਦਾ? ਤੇਰੀ ਬਾਜੀ ਮੈਂ ਤੇਰੇ ਵੱਲ ਨੀ ਦੇਖਦਾ, ਤੂੰ ਮੇਰੀ ਬਾਜੀ ਮੈਂ ਤੇਰੇ ਵੱਲ ਨੀ ਦੇਖਦਾ, ਤੂੰ ਮੇਰੀ ਬਾਜੀ ਮੈਂ ਤੇਰੇ ਵੱਲ ਨੀ ਦੇਖਦਾ।
ਬਸ
ਤੀਜ ਦੀਆਂ ਬੜੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ, ਬੜੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ, ਬੜੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ, ਬੜੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ। ਸਾਉਣ ਵੀਰ ਇਕੱਠੀਆਂ ਕਰੇ ਕਾਵੇ, ਸਾਉਣ ਵੀਰ ਇਕੱਠੀਆਂ ਕਰੇ ਕਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਕਦੋਂ ਚੰਦਰੀ ਨੂੰ ਅੱਗ ਲੱਗ ਵੇ ਸੌਣ ਦੀ ਮੈਂ ਵੰਡਾਂ ਸੀਰ ਨੀ, ਭਾਦੋ ਚੰਦਰੀਆਂ ਵੇ ਲਵਾਉਣ ਵਾਲਿਆ, ਤੇਰਾ ਜੱਟ ਦਾ ਚ ਹੋਵੇ ਵਾਸਾ। ਤੀਆਂ ਵੇ ਲਵਾਉਣ ਵਾਲਿਆ, ਤੇਰਾ ਸੁਰਗ ਚ ਹੋਵੇ ਵਾਸਾ।